ਤਾਂ ਅੱਜ ਕੀ ਮਹਿਸੂਸ ਹੋਇਆ ਦਿਲ ਦੇ ਵਿੱਚ?
ਮਹਿਸੂਸ ਅਸੀਂ ਤਾਂ ਕੋਈ ਮਹਿਸੂਸ ਨਹੀਂ। ਸਾਡੇ ਜਿਹੜੇ ਪੁੱਤ ਏਦਾਂ ਡਿੱਗੇ ਆ, ਧਰਤੀ ਤੋਂ ਚੱਕੇ ਆ, ਏਦਾਂ ਹੀ ਡਿੱਗੇ ਚੱਕੇ ਆ ਅਸੀਂ। ਕੋਈ ਮਾਵਾਂ ਦਾ ਪੁੱਤ ਕਿਤੇ ਟੀਕਾ ਲਾ ਕੇ ਪਿਆ, ਕੋਈ ਮਾਂ ਦਾ ਪੁੱਤ ਕਿਤੇ ਟੀਕਾ ਲਾ ਕੇ ਪਿਆ। ਜਿਹੜੇ ਮਾਵਾਂ ਦੇ ਪੁੱਤ ਅਸੀਂ ਚੱਕ ਚੱਕ ਕੇ ਆਪਦੇ ਹੱਥਾਂ ਨਾਲ ਅਰਥੀਆਂ ਤੋਰਤੀਆਂ, ਉਹਨਾਂ ਮਾਵਾਂ ਨੂੰ ਵੀ ਕੀ ਉਪਦੇਸ਼ ਦਈਏ?
ਅੱਜ ਕਾਰਵਾਈ ਕਿਸ ਤਰ੍ਹਾਂ ਮੰਨਦੇ ਹੋ ਸਰਕਾਰ ਨੇ ਜਿਹੜੀ ਕੀਤੀ ਹੈ?
ਬਹੁਤ ਬਹੁਤ ਵਧੀਆ ਹੋਈ ਹੈ ਜੀ। ਜਿਹੜਾ ਕੋਈ ਨਹੀਂ ਹਟਦਾ, ਚਾਹੇ ਮੈਂ ਕਿਉਂ ਨਹੀਂ ਗਈ, ਮੇਰੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਚਾਹੇ ਮੈਂ ਆ।
ਤੁਹਾਡੀ ਰਿਹਾਇਸ਼ ਕਿੱਥੇ ਹੈ? ਇੱਥੇ ਹੀ ਹੈ ਇਸੇ ਏਰੀਏ?
ਧੋਬੀਆਣਾ ਜੀ, 5 ਨੰਬਰ ਗਲੀ ਚ ਨਜ਼ਦੀਕ ਗੁਰਦੁਆਰਾ ਵੀਰ ਸਿੰਘ ਧੀਰ ਸਿੰਘ। 11 ਮਹੀਨੇ ਧਰਨਾ ਲਾਇਆ ਜੀ ਅਸੀਂ ਨਸ਼ਿਆਂ ਦੇ ਖਿਲਾਫ। ਬੀਬੀਆਂ ਨੇ ਲਗਾਤਾਰ ਸੜਕ ਤੇ ਸੁੱਤੀਆਂ ਅਸੀਂ। 11 ਮਹੀਨੇ ਲਗਾਤਾਰ ਧਰਨਾ ਚੱਲਿਆ ਸਾਡਾ। ਸੜਕ ਤੇ ਸੌਂਦੀਆਂ ਸਾਂ, ਸੜਕ ਤੇ ਪੈਂਦੀਆਂ ਸਾਂ। ਪੰਜ ਬੀਬੀਆਂ ਸੀ ਲਗਾਤਾਰ ਸੀ ਉੱਥੇ। ਪਰ ਅੱਜ ਸਾਡੇ ਪੁੱਤ ਜਿਹੜੇ ਐਡੇ ਐਡੇ ਕੜੀਆਂ ਵਰਗੇ ਜਵਾਨ ਆ, ਅੱਜ ਸਾਥੋਂ ਉਹਨਾਂ ਵੱਲ ਵੇਖਿਆ ਨਹੀਂ ਜਾਂਦਾ। ਮੇਰੇ ਪੁੱਤ ਦੀਆਂ ਮੈਂ ਪੰਜ ਧੀਆਂ ਪਾਲਦੀ ਆਂ ਤੇ ਜਿਹੜਾ ਮੇਰੇ ਪੁੱਤ ਨੇ ਸਾਨੂੰ ਪਾਲਣਾ ਸੀ ਤੇ ਅਸੀਂ ਉਹਦਾ ਪਰਿਵਾਰ ਪਾਲਦੇ ਆ।